ਤੇ ਅੱਜ ਤੋਂ ਤਕਰੀਬਨ 10 ਕੁ ਦਿਨ ਪਹਿਲਾਂ ਨਿਹੰਗ ਸਾਹਿਬਾਨ ਦਾ ਇੱਕ ਜੱਥਾ ਜਿਹੜਾ ਸੀ ਮੈਨੂੰ ਮਿਲਣ ਆਇਆ ਤੇ ਇਹਨਾਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਦੋਹਾ ਕਤਰ ਦੇ ਵਿੱਚ ਜਿਹੜਾ ਸਰੂਪ ਹੈ ਬਾਬਾ ਜੀ ਦਾ, ਉਹ ਅਥਾਰਟੀਜ਼ ਵੱਲੋਂ ਜਿਹੜਾ ਹੈ ਆਪਣੇ ਕਬਜ਼ੇ ਦੇ ਵਿੱਚ ਰੱਖਿਆ ਗਿਆ ਤੇ ਉਹਦੇ ਬਾਰੇ ਉਹਨਾਂ ਵੱਲੋਂ ਜ਼ਰੀਏ ਡਿਪਟੀ ਕਮਿਸ਼ਨਰ ਆਫਿਸ ਹੁਸ਼ਿਆਰਪੁਰ ਇੱਕ ਮੰਗ ਪੱਤਰ ਦਿੱਤਾ ਗਿਆ ਤੇ ਆਪਣੀ ਬੇਨਤੀ ਜਿਹੜੀ ਕੀਤੀ ਗਈ ਕਿ ਜਿਹੜਾ ਸਰੂਪ ਹੈ ਉਸ ਨੂੰ ਪੂਰੇ ਸਤਿਕਾਰ ਨਾਲ, ਪੂਰੇ ਸਨਮਾਨ ਨਾਲ ਭਾਰਤ ਦੇ ਵਿੱਚ ਵਾਪਸ ਜਿਹੜਾ ਹੈ ਉਹ ਦਵਾਇਆ ਜਾਵੇ। ਤੇ ਅੱਜ ਬਹੁਤ ਸੁਣ ਕੇ ਖੁਸ਼ੀ ਹੋਈ ਕਿ 10 ਦਿਨਾਂ ਦੇ ਵਿਚਕਾਰ ਤੇ ਐਕਸ਼ਨ ਹੋ ਗਿਆ ਤੇ ਬਾਬਾ ਜੀ ਦਾ ਸਰੂਪ ਜਿਹੜਾ ਹੈ ਤੇ ਉਹ ਭਾਰਤ ਦੇ ਵਿੱਚ ਪੂਰੇ ਸਤਿਕਾਰ ਦੇ ਨਾਲ ਉਹ ਵਾਪਸ ਆ ਗਿਆ ਹੈ। ਤੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦਾ ਕਿ ਸਨਮਾਨਿਤ ਕੀਤਾ ਤੇ ਮਨ ਜਿਹੜਾ ਹੈ ਬਹੁਤ ਖੁਸ਼ ਹੁੰਦਾ ਹੈ, ਬਹੁਤ ਪ੍ਰਫੁੱਲਤ ਹੁੰਦਾ ਹੈ ਕਿ ਚਲੋ ਇੰਨਾ ਵਧੀਆ ਤੇ ਇੰਨਾ ਤੁਰੰਤ ਜਿਹੜਾ ਹੈ ਉਹ ਐਕਸ਼ਨ ਹੋ ਗਿਆ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪ ਜੀ ਨੂੰ ਅੱਜ ਦੱਸਣਾ ਚਾਹੁੰਦੇ ਹਾਂ ਕਿ ਦਲ ਪੰਥ ਮਿਸਲ ਸ਼੍ਰੋਮਣੀ ਭਾਈ ਧੰਨਾ ਜੀ ਤਰਨਾ ਦਲ ਵੱਲੋਂ ਤੇ ਜੱਸਾ ਸਿੰਘ ਰਾਮਗੜ੍ਹੀਆ ਮਿਸਲ ਵੱਲੋਂ ਇੱਕ ਮੰਗ ਪੱਤਰ ਏਡੀਸੀ ਰਾਹੁਲ ਚਾਬਾ ਜੀ ਨੂੰ ਦਿੱਤਾ ਸੀ, ਜੋ ਕਿ ਲੋਹਾ ਕਤਰ ਦੀ ਜੇਲ੍ਹ ਦੇ ਵਿੱਚ ਦੋ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਜੇਲ੍ਹ ਦੇ ਵਿੱਚ ਬੰਦ ਹਨ। ਇਹਨਾਂ ਨੇ ਬੜੀ ਜਦੋਜਹਿਦ ਕਰਕੇ ਇੱਕ ਹਫ਼ਤੇ ਦੇ ਅੰਦਰ ਅੰਦਰ ਉਹ ਜਿਹੜੇ ਸਰੂਪ ਨੇ ਗੁਰੂ ਸਾਹਿਬਾਂ ਦੇ, ਉਹ ਵਾਪਸ ਭਾਰਤ ਸ੍ਰੀ ਦਰਬਾਰ ਸਾਹਿਬ ਬੁੰਗਾ ਨਿਹੰਗ ਸਿੰਘ ਬਾਬਾ ਗੁਰਬਖਸ਼ ਸਿੰਘ ਜੀ ਅਸਥਾਨ ਤੇ ਜੋ ਪੁੱਜੇ ਨੇ। ਸੋ ਇਹਨਾਂ ਅੱਜ ਕਾਰਜਾਂ ਕਰਕੇ ਏਡੀਸੀ ਰਾਹੁਲ ਚਾਬਾ ਜੀ ਦਾ ਸਨਮਾਨ ਕਰਨ ਦਲ ਪੰਥ ਆਇਆ ਸੀ। ਸੋ ਉਹਨਾਂ ਦਾ ਸਨਮਾਨ ਕਰਕੇ ਆਏ ਆ, ਕਿਉਂਕਿ ਇਸ ਤਰ੍ਹਾਂ ਦੇ ਅਫਸਰ ਜਿਹੜੇ ਨੇ ਗੁਰਮਤਿ ਨੂੰ ਮੰਨਣ ਵਾਲੇ ਤੇ ਇਹਨਾਂ ਦੇ ਗੁਰੂ ਸਾਹਿਬਾਂ ਦੇ ਜਿਹੜੇ ਕਾਰਜ ਕਰਨ ਵਾਲੇ ਨੇ, ਉਹਨਾਂ ਦਾ ਦਲ ਪੰਥ ਸਦਾ ਹੀ ਸ਼ੁਕਰੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿੱਧਰ ਨੂੰ ਜਾਣਾ ਜਾਂ ਕਿੱਧਰ ਅੱਗੇ ਤੇ ਫਿਰ।